ਅੱਜ amritsar ਦੇ ਪਿੰਡ ਦਬੁਰਜੀ ਦੇ ਵਿੱਚ ਅਣਪਛਾਤੇ ਨੌਜਵਾਨਾਂ ਨੇ ਇੱਕ NRI ਦੇ ਘਰ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਮਾਰ ਕੇ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੱਤਾ ਸੀ, ਜਿਸ ਨੂੰ ਇਲਾਜ ਦੇ ਲਈ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਇਸ ਮੌਕੇ ਮੀਡੀਆ ਦੀ ਟੀਮ ਹਸਪਤਾਲ ਪਹੁੰਚੀ, ਜਿੱਥੇ ਪੀੜਤ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ। ਪੀੜਤ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦਿਨ ਦਿਹਾੜੇ ਘਰ ਦੇ ਵਿੱਚ ਦਾਖਲ ਹੋ ਕੇ ਨੌਜਵਾਨਾਂ ਦੇ ਵੱਲੋਂ ਪਰਿਵਾਰ ਤੇ ਹਮਲਾ ਕੀਤਾ ਗਿਆ ਤੇ ਗੋਲੀਆਂ ਮਾਰੀਆਂ ਗਈਆਂ। ਉਹਨਾਂ ਕਿਹਾ ਕਿ ਇੱਕ NRI ਬਾਹਰੋਂ ਆ ਕੇ ਆਪਣੇ punjab ਦੇ ਵਿੱਚ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਸੀ, ਜਿਸ ਨਾਲ punjab ਦੇ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲਣਾ ਸੀ, ਪਰ ਇੱਥੇ punjab ਦੇ ਹਾਲਾਤ ਬਹੁਤ ਮਾੜੇ ਨੇ ਕਿ ਕੋਈ ਵੀ ਬੰਦਾ ਸੁਰੱਖਿਅਤ ਨਹੀਂ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ CCTV ਕੈਮਰੇ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਦੋ ਨੌਜਵਾਨ ਜੋ ਕੇਸਧਾਰੀ ਨੇ, ਉਹ ਘਰ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀ ਪਿਸਤੌਲ ਨਾ ਅੜਦੀ ਤਾਂ ਉਹਨਾਂ ਨੇ ਹੋਰ ਗੋਲੀਆਂ ਚਲਾ ਕੇ ਸੁਖਚੈਨ ਸਿੰਘ ਨੂੰ ਮੌਤ ਦੇ ਘਾਟ ਉਤਾਰ ਦੇਣਾ ਸੀ। ਉਹਨਾਂ ਕਿਹਾ ਕਿ ਤੁਸੀਂ ਵੇਖ ਸਕਦੇ ਹੋ ਕਿ CCTV ਕੈਮਰੇ ਦੇ ਵਿੱਚ ਕਿਸ ਤਰ੍ਹਾਂ ਛੋਟੇ-ਛੋਟੇ ਬੱਚੇ ਹੱਥ ਜੋੜ ਕੇ ਰਹਿਮ ਦੀ ਭੀਖ ਮੰਗ ਰਹੇ ਨੇ।
ਤੇ ਜੋ ਇਹ ਘਟਨਾ ਵਾਪਰੀ ਆ, ਬਹੁਤ ਦੁਖਦਾਈ ਆ। ਮਤਲਬ ਇਹਦੇ 'ਚ ਕੋਈ ਗੱਲ ਜਿਹੜੀ ਕਿਸੇ ਬੰਨੇ ਕੋਈ ਸੇਫਟੀ ਵਾਲੀ ਹੈ ਨਹੀਂ ਗੀ। ਇੱਕ ਬੇਖੌਫ ਹੋ ਕੇ ਘਰ ਵੜ ਕੇ ਮਤਲਬ ਬਹਾਨਾ ਗੱਡੀ ਦਾ ਬਣਾ ਕੇ ਅਸੀਂ ਦੇਖਣੀ ਆ ਤੇ ਇਹਨੂੰ ਗੰਨ ਦੇ ਨਾਲ ਅੰਦਰ ਲੈ ਜਾਂਦੇ ਆ, ਅੰਦਰ ਖੜ੍ਹ ਕੇ ਸਿੱਧੀਆਂ ਗੋਲੀਆਂ ਚਲਾ ਦਿੰਦੇ ਆ। ਬੰਦੇ ਬੱਚੇ ਰੋਂਦੇ ਕੁਰਲਾਉਂਦੇ ਵੀ ਨਾ ਮਾਰੋ, ਨਾ ਮਾਰੋ ਪਾਪਾ ਨੂੰ, ਕਿਸੇ ਦੀ ਨਹੀਂ ਸੁਣਦੇ। ਬੱਚਿਆਂ ਨੂੰ ਧੂ ਧੂ ਪਰਾਂ ਸੁੱਟਦੇ ਆ, ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਮਾਰ ਕੇ ਗੋਲੀਆਂ ਆਪਦੀ ਮਰਜ਼ੀ ਦੇ ਨਾਲ ਤਸੱਲੀ ਕਰਕੇ ਚਲੋ ਉਹਨੇ ਬੇਟੀ ਨੇ ਇਹਨੂੰ ਧੂ ਕੇ ਡਿੱਗੇ ਪਏ ਨੂੰ ਅੰਦਰ ਸੁੱਟ ਲਿਆ ਤੇ ਥੋੜ੍ਹੀ ਜਿਹੀ ਬਚਤ ਬਾਕੀ ਗੋਲੀਆਂ ਦੀ ਰਹਿ ਗਈ ਆ, ਨਹੀਂ ਤੇ ਜਿੰਨਾ ਵੀ ਅਸਲਾ ਸਾਰਾ ਖਾਲੀ ਇਹਦੇ ਤੇ ਕਰਕੇ ਜਾਂਦੇ।
ਬਾਬਾ ਜੀ, ਸੁਖਚੈਨ ਸਿੰਘ ਆਇਆ ਕਦੋਂ ਸੀਗਾ, punjab ਕਦੋਂ ਆਇਆ ਸੀਗਾ ਤੇ ਮੁੱਖ ਮਕਸਦ ਕੀ ਸੀਗਾ? ਕਹਿੰਦਾ ਜਾਂ ਕਿ ਉਸਨੇ ਇੱਥੇ ਰਹਿਣਾ ਸੀਗਾ, ਇਨਵੈਸਟ ਕਰਨਾ।
ਦੇਖੋ, ਬਿਲਕੁਲ ਜੀ ਬਿਲਕੁਲ। ਉਹ ਅਸਲ ਵਿੱਚ ਅਮਰੀਕਾ ਗਏ ਨੂੰ ਦੋਵਾਂ ਭਰਾਵਾਂ ਨੂੰ ਕਾਫੀ ਦੇਰ ਹੋ ਗਿਆ ਸੀਗਾ ਤੇ ਤਾਂ ਸਿਰ 'ਤੇ ਨਹੀਂ ਸੀ ਰਹਿਣਾ ਚਾਹੁੰਦੇ ਸੀ ਪਰਿਵਾਰ ਦੇ ਵਿੱਚ ਵੀ ਬੱਚੇ ਆ ਇੱਥੇ ਰਵਾਂਗੇ, ਪਰ ਰਹਿਣ ਵਾਲੇ ਅਜੇ ਤੇ ਸੋਚਿਆ ਮਗਰੋਂ ਤੇ ਘਟਨਾ ਪਹਿਲੋਂ ਵਾਪਰ ਗਈ, ਰਹੂਗਾ ਕੋਈ ਆਇਆ ਵਿਚਾਰਾ ਰਹਿਣ ਵਾਸਤੇ ਸੀਗਾ ਵੀ ਮੈਂ ਹੁਣ ਕੰਮ ਕੀਤਾ ਵਾ, ਪੈਸੇ ਚਾਰ ਕਮਾਏ ਤਾਂ ਆਪਦੀ ਇਨਵੈਸਟਮੈਂਟ ਕਰਕੇ ਰੋਟੀ ਖਾਵਾਂ, ਪਰ ਨਹੀਂ, ਹਾਲਾਤ ਇਹੋ ਜਿਹੇ ਹੈਗੇ। ਇਹਦਾ ਤਾਂ ਮਤਲਬ ਨਤੀਜਾ ਨੂੰ ਪਹਿਲਾਂ ਹੀ ਮਿਲ ਗਿਆ। ਅਜੇ ਤਾਂ ਮਤਲਬ ਵਿਚਾਰੇ ਸੋਚਿਆ ਹੀ ਆ, ਅਜੇ ਕੀਤਾ ਵੀ ਕੁਝ ਨਹੀਂ, ਨਾ ਕੋਈ ਲਿਆ ਨਾ ਦਿੱਤਾ। ਅਜੇ ਵੇਖੋ ਜੀ, ਅਜੇ ਤਾਂ ਸੋਚ ਹੀ ਰਿਹਾ, ਅਜੇ ਤਾਂ ਕੋਈ ਸੌਦਾ ਨਹੀਂ ਹੋਇਆ, ਲਿਆ ਨਹੀਂ ਕੁਛ। ਅਜੇ ਤਾਂ ਮਤਲਬ ਆਂਦੇ ਸਲਾਹ ਕਰਦੇ ਨੂੰ ਗੋਲੀਆਂ ਮਿਲ ਗਈਆਂ ਤੇ ਜੇ ਲੈ ਲੈਂਦਾ ਫਿਰ ਕੀ ਬਣਦਾ। ਗੋਲੀ ਦੇਖੋ ਜੀ, ਇੱਕ ਹੱਥ ਤੇ ਆ ਤੇ ਬਾਕੀ ਗੋਲੀ ਜਿਹੜੀ ਆ ਮੂੰਹ ਦੇ ਉੱਤੇ ਆ। ਇਹ ਗੋਲੀ ਜਿਹੜੀ ਅਜੇ ਅੰਦਰ ਆ, ਇਹ ਵੇਖੋ ਬਾਹਰ ਡਾਕਟਰ ਕੱਢਦੇ ਆ, ਕਦੋਂ ਨਿਕਲਦੀ, ਕਦੋਂ ਹੋਸ਼ 'ਚ ਆਉਂਦਾ ਵਾ। ਅਜੇ ਬੇਹੋਸ਼ੀ ਦੀ ਹਾਲਤ 'ਚ ਆ, ਅਜੇ ਕੁਛ ਨਹੀਂ ਕਿਹਾ ਜਾ ਸਕਦਾ। ਮੰਗ ਵੇਖੋ ਜੀ ਇਨਸਾਫ ਦੀ ਕਰਦੇ ਆ, ਇਨਸਾਫ ਮਿਲੇ। ਜਿਹੜੇ ਅੱਜ ਇਹੋ ਜਿਹੇ ਬੰਦੇ ਨਾਲ ਘਟਨਾ ਵਾਪਰੀ, ਪਹਿਲੋਂ ਬਹੁਤ ਵਾਪਰੀਆਂ, ਕੋਈ ਨਵੀਂ ਨਹੀਂ ਹੈਗੀ। ਜਾਂ ਤੇ ਇਕੱਲੀ ਹੋਵੇ ਤੇ ਆਪਾਂ ਇਹਦੇ ਬਾਰੇ ਰੋਈਏ ਵੀ ਇਕੱਲੀ ਆ, ਬਹੁਤ ਦਿਨ ਰਾਤ ਮਤਲਬ ਖਬਰਾਂ amritsar ਦੀਆਂ ਖਾਸ ਕਰਕੇ ਆਉਂਦੀਆਂ। ਪਰ ਜੇ ਨਾ ਇਨਸਾਫ ਮਿਲੂਗਾ ਤੇ ਦੁਨੀਆ ਫਿਰ ਬਾਹਰ ਨੂੰ ਜਿਹੜੀ ਅੱਗੇ ਬੱਚੇ ਗਏ ਤੇ ਇਹ ਵੀ ਜਿਹੜਾ ਕੋਈ ਆਊਗਾ ਬਾਹਰ ਚੱਲ ਜੂ, ਹੋਰ ਕੀ ਕਰਨਾ। ਸਰਕਾਰ ਨੂੰ ਤਾਂ ਚਾਹੀਦਾ ਵੀ ਇਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੰਭਾਲੇ।
ਉੱਥੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਦਾ ਕਹਿਣਾ ਹੈ ਕਿ ਹਰ ਪਹਿਲੂ ਤੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਸੁਖਚੈਨ ਸਿੰਘ ਇੱਕ ਇੱਥੋਂ ਦਾ ਵਸਨੀਕ ਹੈਗਾ, ਇਹ ਅਮਰੀਕਾ ਰਹਿੰਦਾ ਗਾ। ਇਹ ਇੱਥੇ ਆਇਆ ਵਾ ਸੀਗਾ। ਇਹਨੂੰ ਸਵੇਰੇ ਕੋਈ ਦੋ ਬੰਦੇ, ਤਿੰਨ ਬੰਦੇ ਬੇਸਿਕਲੀ ਆਏ ਸੀ, ਦੋ ਬੰਦੇ ਅੰਦਰ ਆਏ। ਉਹਨਾਂ ਨੇ ਆ ਕੇ ਇਹਦੇ ਨਾਲ ਇਹਦੇ ਪਿਸਤੌਲ ਇਹਦੇ ਲਾ ਕੇ, ਕੰਨ 'ਤੇ ਲਾ ਕੇ ਇਹਨੂੰ ਅੰਦਰ ਲੈ ਕੇ ਗਏ ਨੇ ਅਤੇ ਜਿਉਂ ਹੀ ਇਹਨੇ ਉਹ ਰਿਐਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਇਹਦੇ ਗੋਲੀ ਮਾਰੀ ਆ, ਜਿਹੜੇ ਇਹਦੇ ਕੰਨ 'ਚ ਲੱਗ ਕੇ ਜਬਾੜੇ 'ਚ ਲੱਗੀ ਆ ਅਤੇ ਦੂਸਰੀ ਗੋਲੀ ਬਾਂਹ 'ਚ ਲੱਗੀ ਆ। ਅਤੇ ਅਸੀਂ ਜਿਹੜੀਆਂ CCTV footage ਦੇ ਆਧਾਰ 'ਤੇ ਅਤੇ ਹੋਰ ਟੈਕਨੀਕਲ ਇਨਪੁਟਸ ਦੇ ਆਧਾਰ 'ਤੇ ਪ੍ਰੋਫੈਸ਼ਨਲੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਹਨਾਂ ਦੀ ਮਾਤਾ ਦੇ ਬਿਆਨਾਂ 'ਤੇ FIR ਦਰਜ ਹੋ ਗਈ ਆ। FIR ਦੇ ਵਿੱਚ ਜਿਹੜਾ ਇਹਨਾਂ ਨੇ ਜ਼ਿਆਦਾ ਕਲੇਮ ਕੀਤਾ ਗਾ, ਇਹਦੀ ਵਾਈਫ ਨੇ ਪਹਿਲਾਂ ਸੁਸਾਈਡ ਕਰ ਲਿਆ ਸੀ। ਉਹ ਸੁਸਾਈਡ ਦਾ ਇਹ ਜਿਹੜਾ ਜ਼ਖਮੀ ਹੋਇਆ ਇਹਦੇ ਤੇ ਇਹਦੇ ਭਰਾ 'ਤੇ, ਪਲੱਸ ਇਹਦੀ ਮਾਤਾ 'ਤੇ, ਪਲੱਸ ਇਹਦੀ ਸਿਸਟਰ 'ਤੇ, ਇਹ ਚਾਰਾਂ ਬੰਦਿਆਂ 'ਤੇ ਇੱਕ FIR ਦਰਜ ਹੋਈ ਸੀ ਉਸ ਵੱਲੋਂ। ਉਹ ਕਿਉਂਕਿ ਉਹ ਤਿੰਨੇ ਬੰਦੇ ਬਾਹਰ ਸੀ, ਉਹ ਇਨਵੈਸਟੀਗੇਸ਼ਨ ਦਾ ਉਹਨਾਂ ਦਾ ਕੋਈ ਰੋਲ ਨਹੀਂ ਹੋਣਾ ਪਾਇਆ ਗਿਆ ਸੀ। ਸਿਰਫ ਮਾਤਾ ਦਾ ਜਿਹੜਾ ਚਲਾਨ ਦਿੱਤਾ ਗਿਆ ਸੀ, ਉਹ ਦਸੰਬਰ 22 'ਚ ਇਹਦੀ ਪਹਿਲੀ ਵਾਈਫ ਦੀ ਡੈਥ ਹੋਈ ਸੀ। ਫॉर that reasons ਇਹ ਸਸਪੈਕਟ ਕਰਦੇ ਆ ਵੀ ਸਾਨੂੰ ਉਹਨਾਂ ਤੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ ਅਤੇ ਇਹ ਉਹਨਾਂ ਦੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਇਹ ਕਹਿੰਦੇ ਸਾਡੇ ਹਿਸਾਬ ਨਾਲ ਉਹਨਾਂ ਨੇ ਕੀਤਾ। ਅਸੀਂ ਇਨਵੈਸਟੀਗੇਸ਼ਨ ਨੂੰ ਓਪਨ ਮਾਈਂਡ ਨਾਲ ਸਾਰੇ ਪੱਖਾਂ ਨੂੰ ਦੇਖ ਕੇ ਵੀ ਆਰ ਇਨਵੈਸਟੀਗੇਟਿੰਗ। ਸਾਡੀਆਂ ਪ੍ਰੋਫੈਸ਼ਨਲ ਟੀਮਸ ਸਾਰੇ ਅਸੀਂ ਵਰਕਆਊਟ ਕਰ ਰਹੇ ਹਾਂ ਅਤੇ ਇਹਨੂੰ ਛੇਤੀ ਟਰੇਸ ਕਰਾਂਗੇ।
ਉਸ ਪਰਿਵਾਰ ਨੂੰ ਵੀ ਜਾਂਚ 'ਚ ਸ਼ਾਮਲ ਕੀਤਾ ਜਾਏਗਾ ਸਰ? ਘਰ ਦੇ ਅੰਦਰ ਦਾਖਲ ਹੋ ਕੇ ਗੋਲੀਬਾਰੀ।
ਦੇਖਿਆ ਜਾਵੇ ਤਾਂ ਲਗਾਤਾਰ ਕ੍ਰਾਈਮ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ, ਜਿਸ ਕਰਕੇ ਲੋਕ ਵੀ ਹੁਣ ਸਹਿਮੇ ਹੋਏ ਨੇ। Haqeeqat TV ਪੰਜਾਬੀ ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।